ਭਾਰਤ ਦੇ ਕ੍ਰਿਕਟਰ ਅਤੇ ਰਾਜ ਸਭਾ ਮੈਂਬਰ ਹਰਭਜਨ ਸਿੰਘ ਆਪਣੀ ਪਤਨੀ ਅਤੇ ਅਭਿਨੇਤਰੀ ਗੀਤਾ ਬਸਰਾ ਤੇ ਫਿਲਮ ਨਿਰਦੇਸ਼ਕ ਰਾਜ ਕੁੰਦਰਾ ਦੇ ਨਾਲ ਸੱਚਖੰਡ ਸ਼੍ਰੀ ਹਰ- ਹਰਿਮੰਦਰ ਸਾਹਿਬ ਬੀਤੇ ਕੱਲ ਮੱਥਾ ਟੇਕਣ ਦੇ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਵੀ ਕੀਤਾ। ਗੀਤਾ ਬਸਰਾ ਤੇ ਰਾਜ ਕੁੰਦਰਾ ਦੀ ਆਉਣ ਵਾਲੀ ਫਿਲਮ ਮਿਹਰ ਦੇ ਸਬੰਧ ਵਿੱਚ ਹਰਭਜਨ ਸਿੰਘ ਨੇ ਕਿਹਾ ਕਿ ਇਹ ਫਿਲਮ ਪੰਜਾਬੀ ਦਰਸ਼ਕਾਂ ਦੇ ਲਈ ਇੱਕ ਸੋਹਣਾ ਤੋਹਫਾ ਹੈ। ਉਹਨਾਂ ਨੂੰ ਉਮੀਦ ਹੈ ਕਿ ਵਾਹਿਗੁਰੂ ਦੀ ਮਿਹਰ ਨਾਲ ਇਹ ਫਿਲਮ ਬਹੁਤ ਜ਼ਿਆਦਾ ਹਿੱਟ ਹੋਵੇਗੀ ਅਤੇ ਪੰਜਾਬੀ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਵੀ ਆਵੇਗੀ। ਹਰਭਜਨ ਨੇ ਇਹ ਵੀ ਕਿਹਾ ਕਿ ਇਹ ਫਿਲਮ ਦੀ ਕਹਾਣੀ ਸਿਰਫ ਮਨੋਰੰਜਨ ਹੀ ਨਹੀਂ ਕਰੇਗੀ, ਸਗੋਂ ਲੋਕਾਂ ਨੂੰ ਪ੍ਰੇਰਣਾ ਵੀ ਦੇਗੀ। ਕ੍ਰਿਕਟ ਨਾਲ ਜੁੜੇ ਸਵਾਲਾਂ ਜਵਾਬ ਦਿੰਦਿਆਂ ਹਰਭਜਨ ਸਿੰਘ ਨੇ ਕਿਹਾ ਕਿ ਪਾਕਿਸਤਾਨ ਨਾਲ ਮੈਚ ਖੇਡਣ ਦੇ ਮਾਮਲੇ ਤੇ ਉਹਨਾਂ ਦੀ ਆਪਣੇ ਰਾਏ ਰੱਖੇ ਰੱਖੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਨਿੱਜੀ ਫੈਸਲਾ ਇਹ ਸੀ ਕਿ ਹਾਲਾਤ ਠੀਕ ਨਾ ਹੋਣ ਕਰ ਹੋਣ ਤੱਕ ਪਾਕਿਸਤਾਨ ਨਾਲ ਖੇਡਣਾ ਠੀਕ ਨਹੀਂ ਹੈ। ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਇਹਨਾਂ ਦੀ ਨਿੱਜੀ ਸੋਚ ਹੈ, ਪਰ ਆਖਰੀ ਫੈਸਲਾ B C C I ਅਤੇ ਸਰਕਾਰ ਦਾ ਹੁੰਦਾ ਹੈ। ਭੱਜੀ ਨੇ ਇਹ ਵੀ ਕਿਹਾ ਕਿ ਇੱਕ ਪਾਸੇ ਸਾਡੇ ਜਵਾਨ ਸਰਹੱਦਾਂ ਤੇ ਸ਼ਹਾਦਤਾਂ ਦੇ ਰਹੇ ਹਨ ਅਤੇ ਦੂਸਰੇ ਪਾਸੇ ਅਸੀਂ ਖੇਡਾਂ ਦੇ ਰਾਹੀਂ ਪਾਕਿਸਤਾਨ ਨਾਲ ਰਿਸ਼ਤੇ ਬਣਾ ਲਈਏ, ਇਹ ਵੀ ਸਹੀ ਗੱਲ ਨਹੀਂ ਲੱਗ ਰਹੀ। ਜਦ ਤੱਕ ਹਾਲਾਤ ਸਹੀ ਨਹੀਂ ਹੁੰਦੇ, ਮੈਨੂੰ ਨਹੀਂ ਲੱਗਦਾ ਕਿ ਇਹ ਠੀਕ ਹੈ।
ਸਰ, ਇਹ ਤੁਸੀਂ ਜਿਵੇਂ
ਬਾਬਾ ਮੈਂ
ਸਰ, ਪਾਕਿਸਤਾਨ ਦੇ ਨਾਲ ਰਿਸ਼ਤਿਆਂ ਨੂੰ ਲੈ ਕੇ।
ਸਰ ਤੁਸੀਂ ਜਿਵੇਂ ਕੀਤਾ ਹੈ ਕਿ ਪਾਕਿਸਤਾਨ ਦਾ ਮੈਚ ਬਾਈਕਾਟ, ਤੁਸੀਂ ਦੋ ਮੈਚ ਹੀ ਜਿਹੜੇ ਨਹੀਂ ਖੇਡੇ ਤੇ ਜਿਹਦੇ ਕਰਕੇ ਪਾਕਿਸਤਾਨ ਸਿੱਧੀ ਫਾਈਨਲ 'ਚ ਪਹੁੰਚ ਗਈ। ਕੀ ਤੁਸੀਂ ਕੀ ਚਾਹੁੰਦੇ ਜੇ? ਅਸੀਂ ਸਾਰੇ ਦੇਸ਼ ਵਾਸੀ ਬੜੇ ਖੁਸ਼ ਹੈ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ, ਪਰ ਹੁਣ ਏਸ਼ੀਆ ਕੱਪ ਦੇ ਵਿੱਚ ਸਾਡੀ ਸੀਨੀਅਰ ਟੀਮ ਜਾ ਰਹੀ ਹੈ, ਕਿ ਉਹਨਾਂ ਨੂੰ ਪਾਕਿਸਤਾਨ ਦੇ ਨਾਲ ਖੇਲਣਾ ਚਾਹੀਦਾ ਸਰ?
ਦੇਖੋ ਜੀ, ਮੈਂ ਮੈਂ ਐਜ਼ ਇੰਡੀਵਿਜੂਅਲ ਉਹ ਮੇਰਾ ਫੈਸਲਾ ਸੀਗਾ।
ਹਿੰਦੀ 'ਚ ਕਰਦੇ ਹੋ ਸਾਰੇ ਸਵਾਲ,
ਮੇਰੇ ਮੇਰਾ ਜ਼ਮੀਰ ਨਹੀਂ ਕਹਿੰਦਾ ਸੀਗਾ ਕਿ ਮੈਂ ਉਹਨਾਂ ਦੇ ਨਾਲ ਮੈਚ ਖੇਲਾਂ ਤੇ ਮੈਂ ਨਹੀਂ ਖੇਲਿਆ। ਬਾਕੀ B C C I ਜਾਂ ਹੋਰ ਵੱਡੇ ਅਹੁਦੇਦਾਰ ਆ, ਉਹ ਡਿਸਾਈਡ ਕਰਨਗੇ ਕਿ ਕੀ ਕਰਨਾ ਚਾਹੀਦਾ। ਸਰਕਾਰਾਂ ਕੀ ਡਿਸਾਈਡ ਕਰਦੀਆਂ, ਬਹੁਤ ਕੁਝ ਉੱਤੇ ਨਿਰਭਰ ਕਰਦਾ ਆ। ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਵੀ ਕੋਈ ਨਤੀਜਾ ਹੋਏਗਾ, ਲੋਕਾਂ ਨੂੰ ਠੀਕ ਲੱਗੇਗਾ।
ਕਿਉਂਕਿ ਤੁਹਾਡੇ ਫੈਸਲੇ ਦਾ ਸਾਰਾ ਹਿੰਦੁਸਤਾਨ ਵਾਲਿਆਂ ਨੇ ਸਵਾਗਤ ਕੀਤਾ ਹੈ ਤੇ ਉਹਨਾਂ ਨੂੰ ਬਹੁਤ ਵਧੀਆ ਫੈਸਲਾ ਲੱਗਾ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ ਸੀ, ਪਾਕਿਸਤਾਨ ਦੇ ਨਾਲ ਨਹੀਂ ਖੇਡੇ। ਤੇ ਹੁਣ ਉਹ ਇਸ ਤਰ੍ਹਾਂ ਦੀ ਉਮੀਦ ਬਾਕੀ ਟੀਮ ਤੋਂ ਵੀ ਕਰਦੇ ਆ ਕਿ ਏਸ਼ੀਆ ਕੱਪ ਦੇ ਵਿੱਚ ਪਾਕਿਸਤਾਨ ਦੇ ਨਾਲ ਨਾ ਖੇਡਿਆ ਜਾਵੇ।
ਦੇਖੋ, ਜਦ ਤੱਕ ਦੇਖੋ, ਇਹ ਮੈਂ ਕਿਹਾ ਨਾ ਕਿ ਇਹ ਮੇਰਾ ਪਰਸਨਲ ਇੱਕ ਡਿਸੀਜਨ ਆ ਕਿ ਜਦ ਤੱਕ ਸਾਡੇ ਹਾਲਾਤ ਕਿਸੇ ਵੀ ਦੇਸ਼ ਦੇ ਨਾਲ ਠੀਕ ਨਹੀਂ ਹੈ, ਤੇ ਫਿਰ ਨਾ ਉਹਨਾਂ ਨਾਲ ਵਪਾਰ ਤੇ ਨਾ ਫਿਰ ਉਹਨਾਂ ਦੇ ਨਾਲ ਕੋਈ ਕੰਮ ਕਾਰ ਤੇ ਨਾ ਫਿਰ ਉਹਨਾਂ ਨਾਲ ਕ੍ਰਿਕਟ। ਕ੍ਰਿਕਟ ਤਾਂ ਬਹੁਤ ਛੋਟੀ ਚੀਜ਼ ਹੈ।
ਜਿਸ
ਬਾਕੀ ਵੱਡੇ ਅਹੁਦੇਦਾਰ ਜਾਂ ਸਰਕਾਰਾਂ ਜੋ ਸੋਚਦੀਆਂ ਆ, ਉਹ ਉਹ ਸਰਕਾਰਾਂ ਦੀ ਸੋਚ ਹੈ। ਬਾਕੀ ਐਜ਼ ਇੰਡੀਵਿਜੂਅਲ ਮੈਨੂੰ ਲੱਗਦਾ ਸੀਗਾ ਕਿ ਇਹ ਠੀਕ ਨਹੀਂ ਹੈ ਕਿ ਇੱਕ ਪਾਸੇ ਸਾਡੇ ਫੌਜੀ ਭਾਈ, ਉਹਨਾਂ ਦੇ ਨਾਲ ਸ਼ਹਾਦਤਾਂ ਹੁੰਦੀਆਂ ਆ, ਸਾਡੇ ਬੰਦੇ ਜਿਹੜੇ ਆ ਉੱਥੇ ਪਹਿਲਗਾਮ ਦੇ ਵਿੱਚ ਜੋ ਹੋਇਆ ਉਹ ਉਹ ਠੀਕ ਨਹੀਂ ਹੋਇਆ, ਤੇ ਉਹਦੇ ਬਾਵਜੂਦ ਅਸੀਂ ਕ੍ਰਿਕਟ ਖੇਲੀਏ ਤਾਂ ਉਹ ਠੀਕ ਮੈਸੇਜ ਨਹੀਂ ਜਾਂਦਾ।
ਭਾਰਤ ਦੇ ਕ੍ਰਿਕਟਰ ਅਤੇ ਰਾਜ ਸਭਾ ਮੈਂਬਰ ਹਰਭਜਨ ਸਿੰਘ ਆਪਣੀ ਪਤਨੀ ਅਤੇ ਅਭਿਨੇਤਰੀ ਗੀਤਾ ਬਸਰਾ ਤੇ ਫਿਲਮ ਨਿਰਦੇਸ਼ਕ ਰਾਜ ਕੁੰਦਰਾ ਦੇ ਨਾਲ ਸੱਚਖੰਡ ਸ਼੍ਰੀ ਹਰ- ਹਰਿਮੰਦਰ ਸਾਹਿਬ ਬੀਤੇ ਕੱਲ ਮੱਥਾ ਟੇਕਣ ਦੇ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਵੀ ਕੀਤਾ। ਗੀਤਾ ਬਸਰਾ ਤੇ ਰਾਜ ਕੁੰਦਰਾ ਦੀ ਆਉਣ ਵਾਲੀ ਫਿਲਮ ਮਿਹਰ ਦੇ ਸਬੰਧ ਵਿੱਚ ਹਰਭਜਨ ਸਿੰਘ ਨੇ ਕਿਹਾ ਕਿ ਇਹ ਫਿਲਮ ਪੰਜਾਬੀ ਦਰਸ਼ਕਾਂ ਦੇ ਲਈ ਇੱਕ ਸੋਹਣਾ ਤੋਹਫਾ ਹੈ। ਉਹਨਾਂ ਨੂੰ ਉਮੀਦ ਹੈ ਕਿ ਵਾਹਿਗੁਰੂ ਦੀ ਮਿਹਰ ਨਾਲ ਇਹ ਫਿਲਮ ਬਹੁਤ ਜ਼ਿਆਦਾ ਹਿੱਟ ਹੋਵੇਗੀ ਅਤੇ ਪੰਜਾਬੀ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਵੀ ਆਵੇਗੀ। ਹਰਭਜਨ ਨੇ ਇਹ ਵੀ ਕਿਹਾ ਕਿ ਇਹ ਫਿਲਮ ਦੀ ਕਹਾਣੀ ਸਿਰਫ ਮਨੋਰੰਜਨ ਹੀ ਨਹੀਂ ਕਰੇਗੀ, ਸਗੋਂ ਲੋਕਾਂ ਨੂੰ ਪ੍ਰੇਰਣਾ ਵੀ ਦੇਗੀ। ਕ੍ਰਿਕਟ ਨਾਲ ਜੁੜੇ ਸਵਾਲਾਂ ਜਵਾਬ ਦਿੰਦਿਆਂ ਹਰਭਜਨ ਸਿੰਘ ਨੇ ਕਿਹਾ ਕਿ ਪਾਕਿਸਤਾਨ ਨਾਲ ਮੈਚ ਖੇਡਣ ਦੇ ਮਾਮਲੇ ਤੇ ਉਹਨਾਂ ਦੀ ਆਪਣੇ ਰਾਏ ਰੱਖੇ ਰੱਖੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਨਿੱਜੀ ਫੈਸਲਾ ਇਹ ਸੀ ਕਿ ਹਾਲਾਤ ਠੀਕ ਨਾ ਹੋਣ ਕਰ ਹੋਣ ਤੱਕ ਪਾਕਿਸਤਾਨ ਨਾਲ ਖੇਡਣਾ ਠੀਕ ਨਹੀਂ ਹੈ। ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਇਹਨਾਂ ਦੀ ਨਿੱਜੀ ਸੋਚ ਹੈ, ਪਰ ਆਖਰੀ ਫੈਸਲਾ B C C I ਅਤੇ ਸਰਕਾਰ ਦਾ ਹੁੰਦਾ ਹੈ। ਭੱਜੀ ਨੇ ਇਹ ਵੀ ਕਿਹਾ ਕਿ ਇੱਕ ਪਾਸੇ ਸਾਡੇ ਜਵਾਨ ਸਰਹੱਦਾਂ ਤੇ ਸ਼ਹਾਦਤਾਂ ਦੇ ਰਹੇ ਹਨ ਅਤੇ ਦੂਸਰੇ ਪਾਸੇ ਅਸੀਂ ਖੇਡਾਂ ਦੇ ਰਾਹੀਂ ਪਾਕਿਸਤਾਨ ਨਾਲ ਰਿਸ਼ਤੇ ਬਣਾ ਲਈਏ, ਇਹ ਵੀ ਸਹੀ ਗੱਲ ਨਹੀਂ ਲੱਗ ਰਹੀ। ਜਦ ਤੱਕ ਹਾਲਾਤ ਸਹੀ ਨਹੀਂ ਹੁੰਦੇ, ਮੈਨੂੰ ਨਹੀਂ ਲੱਗਦਾ ਕਿ ਇਹ ਠੀਕ ਹੈ।
ਸਰ, ਇਹ ਤੁਸੀਂ ਜਿਵੇਂ
ਬਾਬਾ ਮਿਹਰ ਕਰੇ।
ਸਰ, ਪਾਕਿਸਤਾਨ ਦੇ ਨਾਲ ਰਿਸ਼ਤਿਆਂ ਨੂੰ ਲੈ ਕੇ।
ਸਰ ਤੁਸੀਂ ਜਿਵੇਂ ਕੀਤਾ ਹੈ ਕਿ ਪਾਕਿਸਤਾਨ ਦਾ ਮੈਚ ਬਾਈਕਾਟ, ਤੁਸੀਂ ਦੋ ਮੈਚ ਹੀ ਜਿਹੜੇ ਨਹੀਂ ਖੇਡੇ ਤੇ ਜਿਹਦੇ ਕਰਕੇ ਪਾਕਿਸਤਾਨ ਸਿੱਧੀ ਫਾਈਨਲ 'ਚ ਪਹੁੰਚ ਗਈ, ਕੀ ਤੁਸੀਂ ਕੀ ਚਾਹੁੰਦੇ ਜੇ? ਅਸੀਂ ਸਾਰੇ ਦੇਸ਼ ਵਾਸੀ ਬੜੇ ਖੁਸ਼ ਹੈ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ, ਪਰ ਹੁਣ ਏਸ਼ੀਆ ਕੱਪ ਦੇ ਵਿੱਚ ਸਾਡੀ ਸੀਨੀਅਰ ਟੀਮ ਜਾ ਰਹੀ ਹੈ, ਕਿ ਉਹਨਾਂ ਨੂੰ ਪਾਕਿਸਤਾਨ ਦੇ ਨਾਲ ਖੇਡਣਾ ਚਾਹੀਦਾ ਸਰ?
ਦੇਖੋ ਜੀ, ਮੈਂ ਮੈਂ ਐਜ਼ ਇੰਡੀਵਿਜੂਅਲ ਉਹ ਮੇਰਾ ਫੈਸਲਾ ਸੀਗਾ, ਮੇਰੇ ਮੇਰਾ ਜ਼ਮੀਰ ਨਹੀਂ ਕਹਿੰਦਾ ਸੀਗਾ ਕਿ ਮੈਂ ਉਹਨਾਂ ਦੇ ਨਾਲ ਮੈਚ ਖੇਲਾਂ ਤੇ ਮੈਂ ਨਹੀਂ ਖੇਲਿਆ।
ਹਿੰਦੀ 'ਚ ਕਰਦੇ ਹੋ ਸਾਰੇ ਸਵਾਲ,
ਬਾਕੀ B C C I ਜਾਂ ਹੋਰ ਵੱਡੇ ਅਹੁਦੇਦਾਰ ਆ, ਉਹ ਡਿਸਾਈਡ ਕਰਨਗੇ ਕਿ ਕੀ ਕਰਨਾ ਚਾਹੀਦਾ। ਸਰਕਾਰਾਂ ਕੀ ਡਿਸਾਈਡ ਕਰਦੀਆਂ, ਬਹੁਤ ਕੁਝ ਉੱਤੇ ਨਿਰਭਰ ਕਰਦਾ ਆ। ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਵੀ ਕੋਈ ਨਤੀਜਾ ਹੋਏਗਾ, ਲੋਕਾਂ ਨੂੰ ਠੀਕ ਲੱਗੇਗਾ।
ਕਿਉਂਕਿ ਤੁਹਾਡੇ ਫੈਸਲੇ ਦਾ ਸਾਰਾ ਹਿੰਦੁਸਤਾਨ ਵਾਲਿਆਂ ਨੇ ਸਵਾਗਤ ਕੀਤਾ ਹੈ ਤੇ ਉਹਨਾਂ ਨੂੰ ਬਹੁਤ ਵਧੀਆ ਫੈਸਲਾ ਲੱਗਾ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ ਸੀ, ਪਾਕਿਸਤਾਨ ਦੇ ਨਾਲ ਨਹੀਂ ਖੇਡੇ, ਤੇ ਹੁਣ ਉਹ ਇਸ ਤਰ੍ਹਾਂ ਦੀ ਉਮੀਦ ਬਾਕੀ ਟੀਮ ਤੋਂ ਵੀ ਕਰਦੇ ਆ ਕਿ ਏਸ਼ੀਆ ਕੱਪ ਦੇ ਵਿੱਚ ਪਾਕਿਸਤਾਨ ਦੇ ਨਾਲ ਨਾ ਖੇਡਿਆ ਜਾਵੇ।
ਦੇਖੋ, ਜਦ ਤੱਕ ਦੇਖੋ, ਇਹ ਮੈਂ ਕਿਹਾ ਨਾ ਕਿ ਇਹ ਮੇਰਾ ਪਰਸਨਲ ਇੱਕ ਡਿਸੀਜਨ ਆ ਕਿ ਜਦ ਤੱਕ ਸਾਡੇ ਹਾਲਾਤ ਕਿਸੇ ਵੀ ਦੇਸ਼ ਦੇ ਨਾਲ ਠੀਕ ਨਹੀਂ ਹੈ, ਤੇ ਫਿਰ ਨਾ ਉਹਨਾਂ ਨਾਲ ਵਪਾਰ ਤੇ ਨਾ ਫਿਰ ਉਹਨਾਂ ਦੇ ਨਾਲ ਕੋਈ ਕੰਮ ਕਾਰ ਤੇ ਨਾ ਫਿਰ ਉਹਨਾਂ ਨਾਲ ਕ੍ਰਿਕਟ। ਕ੍ਰਿਕਟ ਤਾਂ ਬਹੁਤ ਛੋਟੀ ਚੀਜ਼ ਹੈ।
ਜੇ।
ਬਾਕੀ ਵੱਡੇ ਅਹੁਦੇਦਾਰ ਜਾਂ ਸਰਕਾਰਾਂ ਜੋ ਸੋਚਦੀਆਂ ਆ, ਉਹ ਉਹ ਸਰਕਾਰਾਂ ਦੀ ਸੋਚ ਹੈ। ਬਾਕੀ ਐਜ਼ ਇੰਡੀਵਿਜੂਅਲ ਮੈਨੂੰ ਲੱਗਦਾ ਸੀਗਾ ਕਿ ਇਹ ਠੀਕ ਨਹੀਂ ਹੈ ਕਿ ਇੱਕ ਪਾਸੇ ਸਾਡੇ ਫੌਜੀ ਭਾਈ, ਉਹਨਾਂ ਦੇ ਨਾਲ ਸ਼ਹਾਦਤਾਂ ਹੁੰਦੀਆਂ ਆ, ਸਾਡੇ ਬੰਦੇ ਜਿਹੜੇ ਆ ਉੱਥੇ ਪਹਿਲਗਾਮ ਦੇ ਵਿੱਚ ਜੋ ਹੋਇਆ ਉਹ ਉਹ ਠੀਕ ਨਹੀਂ ਹੋਇਆ, ਤੇ ਉਹਦੇ ਬਾਵਜੂਦ ਅਸੀਂ ਕ੍ਰਿਕਟ ਖੇਲੀਏ ਤਾਂ ਉਹ ਠੀਕ ਮੈਸੇਜ ਨਹੀਂ ਜਾਂਦਾ।